ਫਿਰ ਕਰਨਾ, ਕਿੱਥੇ ਜਾ ਕੇ ਬਾਡੀ ਨੂੰ ਲੈ ਕੇ ਜਾਣਾ ਇਹਨਾਂ ਨੂੰ। ਔਰ ਆਹ ਦੇਖੋ, ਇਦਾਂ, ਠੀਕ ਹੈ, ਕਰਨਾ ਨਹੀਂ, ਕਰਨਾ ਨਹੀਂ। ਇਹਦੀ ਆਵਾਜ਼। ਸਟਾਪ। ਵਾਪਸ ਪੂਰੇ ਸਰੀਰ ਤੋਂ। Yes. It is all back. ਲੱਗਦਾ ਹੈ ਕਿ ਕੁਝ ਨਹੀਂ ਮਿਲਿਆ, ਲੇਕਿਨ ਮਿਲਦਾ ਵਾ। ਲਚਕ ਦੇਖੋ ਬਾਡੀ 'ਚ।
बैठ के कर देंगे, ज़्यादा ठीक रहेगा।
सबको मिल जाएगी।
Okay, start. Position ਦੇਖੀ ਜਾਓ ਇਹਨਾਂ ਦੀ। ਦੇਖੋ ਲਚਕ, ਲਚਕ ਦੇਖੋ ਸਰੀਰ 'ਚ। ਸ਼ਸ਼ਾਂਕ, आगे की तरफ पूरा। सांस छोड़ते हुए नीचे आ जाओ। ਆ ਦੇਖੋ, ਇਹ ਸਮਰਪਣ, ਕਦੀ ਗੁੱਸਾ ਨਹੀਂ ਆਊਗਾ। ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ। ਇਹ ਦੇਖੋ, ਤੁਹਾਡੇ ਕੋਲ ਅਫਸਰ ਜਿਹੜੇ ਨੇ ਸਵੇਰ ਦੇ ਆਏ ਹੋਏ ਨੇ, ਐਨਸੀਸੀ ਕਪੂਰਥਲਾ, ਆਪਣੀ ਮਰਜ਼ੀ ਦੇ ਕੱਪੜੇ ਪਾ ਕੇ ਚੱਲਦੇ ਆ। ਗਰਮੀ ਸਰਦੀ ਦੇ ਅਨੁਸਾਰ ਇਹਨਾਂ ਨੂੰ ਕੱਪੜੇ ਪਾਉਣੇ ਪੈਂਦੇ ਯੂਨੀਫਾਰਮ 'ਚ। ਔਰ ਟੈਂਪਰੇਚਰ 50 ਤੋਂ ਉੱਪਰ ਹੋਏ, ਫਿਰ ਵੀ ਇਹ ਪਹਿਰਾ ਦੇ ਰਹੇ। ਔਰ ਟੈਂਪਰੇਚਰ 50 ਮਾਈਨਸ ਹੋਵੇ ਸਿਆਚਿਨ ਵਿੱਚ ਆ ਜਾਂਦਾ। ਇਹ ਨਿਯਮ ਹੈ ਕੁਦਰਤ ਦਾ। ਬਚਾ ਕੇ ਦੇਖੋ ਪੈਸੇ। ਤੁਸੀਂ 15 ਦਿਨ ਪਾਣੀ ਬਚਾ ਲਓ, ਮਤਲਬ ਇਹ ਨਹੀਂ ਵੀ ਵਰਤਣਾ ਨਹੀਂ, ਵਰਤਣਾ, ਧਿਆਨ ਨਾਲ ਵਰਤਣਾ, ਧਿਆਨ।
युवा दिवस के उपलक्ष्य में आयोजित इस कार्यक्रम में जितने भी लोग आज यहाँ सम्मिलित हुए हैं, मैं उन सबको बहुत बहुत हार्दिक बधाई देना चाहता हूँ कि आप कर रहे हैं तो हम उस कड़ी का हिस्सा बन रहे हैं, जो कड़ी दर कड़ी पूरे विश्व में एक श्रृंखला बनी है इस समय।
भारत माता की। धन्यवाद।
ਨਾਮ ਲੈਣਾ ਬੈਂਕ ਵਾਲੇ ਤੇ ਰਹਿ ਗਏ ਨਾ। हाँ जी, हाँ जी, हाँ, बहुत अच्छा है।
ਬਾਕੀ ਦੂਜੇ ਤੇ ਆ ਜਾਵਾਂ। ਕੋਈ ਨਹੀਂ, ਕੋਈ ਨਹੀਂ।
ਜੀ ਸਰ, ਅੱਜ ਯੋਗ ਦਿਵਸ ਮਨਾਇਆ ਗਿਆ ਅੰਤਰਰਾਸ਼ਟਰੀ, ਕੀ ਕਹਿਣਾ?
ਹਾਂ, ਮੈਂ ਇਸ ਤੁਹਾਡੇ ਜੋ ਪ੍ਰੈਸ ਹੈ ਉਹਦੇ ਰਾਹੀਂ ਦੱਸਣਾ ਚਾਹੁੰਦਾ ਕਿ ਅੱਜ ਪੂਰੇ ਵਿਸ਼ਵ ਵਿੱਚ ਮਾਨਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਭਾਰਤੀ ਸੰਸਕ੍ਰਿਤੀ ਦਾ ਪਰਚਮ ਜਿਹੜਾ ਪੂਰੀ ਦੁਨੀਆ 'ਚ ਲਹਿਰਾਇਆ ਔਰ ਯੂਨਾਈਟਿਡ ਨੇਸ਼ਨਸ ਵਿੱਚੋਂ 21 ਜੂਨ ਨੂੰ ਬਤੌਰ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਦਾ ਜਿਹੜਾ ਪ੍ਰਣ ਲਿਆ, ਉਹ ਅੱਜ ਪੂਰੇ ਭਾਰਤ ਵਿੱਚ ਉਸ ਪ੍ਰਣ ਤੇ ਫੁੱਲ ਚੜ੍ਹਾਏ ਜਾ ਰਹੇ ਨੇ। ਤੀਸਰੀ ਵਾਰੀ ਉਹ ਪ੍ਰਧਾਨ ਮੰਤਰੀ ਬਣੇ ਨੇ। ਉਹ ਸਿਰਫ ਰਾਜਨੀਤਿਕ, ਆਰਥਿਕ ਇਹ ਵਿਕਾਸ ਤੇ ਚਲੋ ਜ਼ਰੂਰੀ ਹਨ, ਦੇਸ਼ ਦੇ ਅਰਥ ਵਿਵਸਥਾ ਵੀ ਜ਼ਰੂਰੀ ਹੈ, ਬਾਕੀ ਸਭ ਜ਼ਰੂਰੀ ਹੈ, ਲੇਕਿਨ ਪੂਰੇ ਭਾਰਤ ਦੇ ਲੋਕਾਂ ਦਾ ਮਾਨਸਿਕ ਔਰ ਸਿਹਤ ਦਾ ਧਿਆਨ ਰੱਖਣ ਦੇ ਪ੍ਰਣ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਯੋਗ ਮਨਾਉਣ ਦਾ ਪ੍ਰਣ ਲਿਆ ਔਰ ਅਸੀਂ ਉਹਨਾਂ ਦੇ ਹੀ ਅੱਜ ਆਦੇਸ਼ਾਂ ਅਨੁਸਾਰ ਦੇਖਿਆ ਤੁਸੀਂ, ਇੱਕ ਬਹੁਤ ਵੱਡਾ ਹਜੂਮ, 200-300 ਬੱਚਾ ਜਿਹੜਾ ਹੈ ਉਹ DAV college ਵਿੱਚ ਇਕੱਠਾ ਹੋਇਆ। NCC, NSS, ਅਲੱਗ-ਅਲੱਗ ਸਕੂਲਸ, ਅਲੱਗ-ਅਲੱਗ ਕਾਲਜ, AU bank, lions club Nakodar greater, ਇਹ ਸਾਰੇ ਆਏ। ਅੱਜ ਹੀ ਆਪਾਂ ਇਹ ਜਿਹੜਾ ਹੈ ਉਹ ਯੋਗ ਨਾ ਕਰੀਏ, ਅਸੀਂ ਇਹਨੂੰ ਆਪਣੇ ਜੀਵਨ ਦੀ ਇੱਕ ਵਧੀਆ ਆਦਤ ਬਣਾਈਏ ਔਰ ਆਉਣ ਵਾਸਤੇ ਆਪਾਂ ਪੂਰੇ ਭਾਰਤ ਨੂੰ ਇੱਕ ਨਿਰੋਗ ਭਾਰਤ ਬਣਾਈਏ। ਔਰ ਮੇਰਾ ਪੂਰਾ ਵਿਸ਼ਵਾਸ ਹੈ ਕਿ ਜੇ ਆਪਾਂ ਅਨੁਸਰਨ ਕਰਦੇ ਹਾਂ ਅੱਜ ਯੋਗ ਦਿਵਸ ਦੇ ਤੌਰ ਤੇ ਔਰ ਪ੍ਰਣ ਕਰਦੇ ਹਾਂ ਕਿ ਅਸੀਂ ਇਸ ਨੂੰ ਆਪਣੇ ਜੀਵਨ ਵਿੱਚ ਇੱਕ ਸ਼ੈਲੀ ਬਣਾਵਾਂਗੇ, ਤੇ ਮੇਰਾ ਪੂਰਾ ਯਕੀਨ ਹੈ ਕਿ ਭਾਰਤ ਨਿਰੋਗ ਨਹੀਂ ਰਹਿ ਸਕਦਾ, ਭਾਰਤ ਪੱਕਾ ਵਿਸ਼ਵ ਗੁਰੂ ਬਣੇਗਾ ਔਰ ਭਾਰਤ ਦੁਨੀਆ ਵਿੱਚ ਇੱਕ ਸਵਸਥ ਦੇਸ਼ ਬਣ ਕੇ ਸਾਹਮਣੇ ਆਏਗਾ।
ਸਰ, ਜੇਕਰ ਗੱਲ ਕਰੀਏ, ਲਗਾਤਾਰ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ, ਬੱਚਿਆਂ ਦੇ ਵਿੱਚ ਵੀ ਅੱਜ ਤੋਂ ਜਿਹੜੀਆਂ ਹੈਗੀਆਂ ਕਾਫੀ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਪੁਨੀਤ ਜੀ, ਬੱਚਿਆਂ ਦੀਆਂ ਬਿਮਾਰੀਆਂ, ਬਿਮਾਰੀਆਂ ਵਿੱਚ ਵਾਧਾ, ਉਹਦਾ ਕਾਰਨ ਸਾਡੀ ਜੀਵਨ ਸ਼ੈਲੀ ਹੈ। ਇਹ ਸੋਸ਼ਲ ਮੀਡੀਆ, ਇਹ ਫੋਨ ਜਦੋਂ ਤੱਕ ਬੱਚੇ ਦੇ ਹੱਥ ਵਿੱਚ ਆ ਗਿਆ ਹੈ, ਦੇਰ ਰਾਤ ਉਹ ਜਾਗਦਾ ਹੈ, ਜੰਕ ਫੂਡ ਉਹ ਖਾ ਰਿਹਾ ਹੈ। ਜੇਕਰ ਅਸੀਂ ਆਪਣਾ ਸੌਣ ਦਾ ਨਿਯਮ 10 ਤੋਂ ਸਵੇਰੇ 4 ਜਾਂ 5 ਵਜੇ ਦਾ ਬਣਾਉਂਦੇ ਹਾਂ ਔਰ ਜੰਕ ਫੂਡ ਨੂੰ ਬਿਲਕੁਲ ਤਿਆਗ ਦਿੰਦੇ ਹਾਂ, ਇਹ ਰੋਗ ਮਹੀਨੇ ਵਿੱਚ ਸਾਰੇ ਮੁੱਕ ਜਾਣਗੇ। ਇਹ ਰੋਗ ਕੋਈ ਇਹੋ ਜਿਹੇ ਰੋਗ ਨਹੀਂ ਹੈ, ਕਿਉਂਕਿ ਸਾਡੀ ਪੱਧਤੀ ਜਿਹੜੀ ਹੈ, ਜੋ ਸਨਾਤਨ ਧਰਮ ਹੈ, ਜੋ 5000 ਪੁਰਾਣੀ ਸਾਡੀ ਸੱਭਿਅਤਾ ਹੈ, ਜੋ ਉਹਨੇ ਸਾਨੂੰ ਸਿਖਾਇਆ ਹੈ। ਮੈਂ ਤੁਹਾਡੇ ਸਾਹਮਣੇ ਖੜ੍ਹਾ ਹਾਂ, ਮੈਂ 66 ਸਾਲ ਦਾ ਹਾਂ, ਮੈਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਖਾਂਦਾ ਆਪਣੇ ਨੂੰ ਸਵਸਥ ਰੱਖਣ ਨੂੰ।
ਲੇਕਿਨ ਮੈਂ ਯੋਗ ਜ਼ਰੂਰ ਕਰਦਾ ਹਾਂ। ਮੈਂ ਪੂਰੇ ਦੁਨੀਆ ਨੂੰ ਕਿਹਾ ਸੀ, ਪੂਰੇ ਨਕੋਦਰ ਨੂੰ ਕਿਹਾ ਸੀ ਕਿ ਮੇਰੇ ਨਾਲ ਆ ਕੇ ਯੋਗ ਕਰੋ, ਫ੍ਰੀ ਕਰਾਇਆ ਜਾਏਗਾ। ਠੀਕ ਹੈ, ਕੁਝ ਲੋਕ ਆਏ, ਨਹੀਂ ਆਏ, ਲੇਕਿਨ ਜਦੋਂ ਅਸੀਂ ਆਪਣੀਆਂ ਪਰੰਪਰਾਵਾਂ ਨੂੰ ਨਿਭਾਵਾਂਗੇ, ਭੋਜਨ ਸਹੀ ਕਰਾਂਗੇ, ਨਿਯਮਿਤ ਸ਼ੈਲੀ 'ਚ ਚੱਲਾਂਗੇ, ਤਾਂ ਸਰ, ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਰੋਗ ਇੱਥੇ ਹੀ ਠੀਕ ਹੋਣਗੇ ਔਰ ਤੁਸੀਂ ਨਿਰੋਗ ਹੋ ਜਾਓਗੇ। ਮੇਰਾ ਵਾਅਦਾ ਹੈ ਕਿ ਜੇ ਤੁਸੀਂ ਨਿਰੋਗ ਯੋਗ ਕਰਨਾ ਸ਼ੁਰੂ ਕਰ ਦੋਗੇ, ਠੀਕ ਹੈ, ਤਾਂ ਆਪਣੇ ਆਪ ਨਿਰੋਗ ਹੋ ਜਾਓਗੇ। ਇਹ ਬਿਮਾਰੀਆਂ ਦਾ ਆਪਾਂ ਜਿੱਤ ਹਾਸਲ ਕਰਾਂਗੇ।
ਸਰ, ਇੱਕ ਹੋਰ ਵੀ ਚੀਜ਼ ਦੇਖਣ ਜਾਂਦੀ ਹੈ, ਦਰਖਤ ਕੱਟੇ ਜਾ ਰਹੇ ਨੇ, ਜਿਸ ਕਰਕੇ ਆਕਸੀਜਨ ਘਟਦੀ ਜਾ ਰਹੀ ਆ, ਇਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ।
ਬਿਲਕੁਲ ਸਰ, ਦੇਖੋ, ਵਾਤਾਵਰਨ ਔਰ ਕੁਦਰਤ ਸਾਡਾ ਸਭ ਤੋਂ ਵੱਡਾ ਮਿੱਤਰ ਹੈ। ਜੇ ਅਸੀਂ ਵਾਤਾਵਰਨ ਨੂੰ ਆਪਣਾ ਮਿੱਤਰ ਨਹੀਂ, ਸਖਾ ਨਹੀਂ ਬਣਾਉਂਦੇ ਤਾਂ ਨਹੀਂ। ਮੈਂ ਕਹਿੰਦਾ ਹੁੰਦਾ ਕਿ ਆਪਣੇ ਆਪ ਦਾ ਸ਼ਿੰਗਾਰ ਬੰਦ ਕਰ ਦਿਓ, ਕੁਦਰਤ ਨੂੰ ਸ਼ਿੰਗਾਰਨਾ ਔਰ ਧਰਤੀ ਨੂੰ ਸ਼ਿੰਗਾਰਨਾ ਸ਼ੁਰੂ ਕਰ ਦਿਓ। ਔਰ ਧਰਤੀ ਦਾ ਸ਼ਿੰਗਾਰ ਇਹੋ ਹੀ ਆ, ਮਿਊਜ਼ਿਕ ਜਿਹੜਾ ਹੈ ਉਹ ਪੰਛੀਆਂ ਦੀ ਆਵਾਜ਼ ਹੈ ਔਰ ਜਿਹੜਾ ਸ਼ਿੰਗਾਰ ਹੈ ਉਹ ਪੇੜ ਹਨ। ਠੀਕ ਹੈ, ਅੱਜ ਜ਼ਰੂਰਤ ਅਨੁਸਾਰ ਸਾਨੂੰ ਪੇੜ ਕੱਟਣੇ ਪੈ ਰਹੇ ਆ, ਸੜਕਾਂ ਬਣ ਰਹੀਆਂ, ਸਭ ਕੁਝ ਹੋ ਰਿਹਾ, ਲੇਕਿਨ ਆਪਾਂ ਜਿੰਨਾ ਉਹ ਡਿਫੋਰੈਸਟੇਸ਼ਨ ਕਰ ਰਹੇ ਹਾਂ, ਉਨੀ ਪਲਾਂਟੇਸ਼ਨ ਵੀ ਤੇ ਕਰੀਏ ਨਾ। ਆਪਾਂ ਸਰਕਾਰ ਤੇ ਨਾ ਛੱਡੀਏ ਇਹਨੂੰ। ਹਰ ਵਿਅਕਤੀ ਅੱਜ, ਠੀਕ ਹੈ, ਜੇ ਪੂਰੇ ਆਪਣੇ ਸਾਲ ਦੇ ਵਿੱਚ 10 ਪੇੜ ਲਗਾਏਗਾ, ਸਾਨੂੰ 95,000 ਕਰੋੜ ਪੇੜ ਚਾਹੀਦੇ ਨੇ ਭਾਰਤ ਨੂੰ, ਤੇ ਤਾਂ ਆਪਾਂ ਮਨਸ਼ਾ ਕਰੀਬ ਕਰ ਸਕਦੇ ਹਾਂ। ਜਦੋਂ ਭਾਰਤ ਆਜ਼ਾਦ ਹੋਇਆ ਸੀ, 27% ਜੰਗਲ ਸੀ, 8% ਰਹਿ ਗਿਆ ਹੈ। ਪੂਰੀ ਧਰਤੀ ਆਪਾਂ ਗੰਜੀ ਕਰ ਦਿੱਤੀ ਹੈ। ਔਰ ਜੇ ਇਹੀ ਸਿਲਸਿਲਾ ਲਿਆ ਤੇ ਉਹ ਦਿਨ ਦੂਰ ਨਹੀਂ ਹੈ ਕਿ 51, 52 ਸਾਡਾ ਟੈਂਪਰੇਚਰ ਹੋਊਗਾ, ਬਿਮਾਰੀਆਂ ਨੂੰ ਹੋਰ ਆਪਾਂ ਵਧਾਵਾਂਗੇ। ਆਪਾਂ ਬਾਕੀ ਜਿੱਦਾਂ ਬਾਕੀ ਦੇਸ਼ ਨੇ, ਰਾਜਸਥਾਨ ਹੈ ਸਾਡਾ, ਕੁਛ ਇੱਕ ਲੋਕ ਹੈ, ਉੱਥੇ ਮ੍ਰਿਤਕ ਸਰੀਰ ਦੀ ਯਾਦ ਵਿੱਚ ਉਸ ਵੇਲੇ ਪੇੜ ਲਗਾਏ ਜਾਂਦੇ ਨੇ। ਫਿਲੀਪਾਈਨਸ ਵਿੱਚ ਡਿਗਰੀਆਂ ਤਾਂ ਦਿੱਤੀ ਜਾਂਦੀ ਜੇਕਰ ਤੁਸੀਂ ਆਪਣੇ ਪੇੜ ਲਗਾਉਣ ਦਾ ਸਰਟੀਫਿਕੇਟ ਦਿੰਦੇ ਹੋ। ਕਿਉਂ ਨਹੀਂ ਵੱਡੀਆਂ ਸਰਕਾਰਾਂ, ਕਿਉਂ ਨਹੀਂ ਕੇਂਦਰੀ ਸਰਕਾਰ ਇਸ ਨੂੰ ਕੰਪਲਸਰੀ ਕਰ ਰਹੀ ਕਿ ਪੇੜ ਲਗਾਓ ਔਰ ਵਾਤਾਵਰਨ ਬਚਾਓ, ਪਾਣੀ ਬਚਾਓ ਤੇ ਵਾਤਾਵਰਨ ਬਚਾਓ? ਮੈਂ ਇਹ ਪ੍ਰਣ ਦੇਣਾ ਚਾਹੁੰਦਾ। ਮੈਂ ਤੇ ਇਹ ਵੀ ਕਹਿੰਦਾ ਕਿ ਮੈਂ ਫੇਸਬੁੱਕ ਤੇ ਪਾਇਆ ਸੀ ਕਿ 10 ਪੇੜ ਲਗਾਓ, ਉਹਨਾਂ ਨੂੰ ਸੁਰੱਖਿਅਤ ਕਰਨ ਦਾ ਜ਼ਿੰਮੇਵਾਰੀ ਲਓ, ਮੇਰੇ ਕੋਲ 1000 ਰੁਪਏ ਲੈ ਲਓ। ਮੈਂ ਤੁਹਾਨੂੰ ਇਸ ਮਾਧਿਅਮ ਤੋਂ ਕਹਿ ਰਿਹਾ, ਅੱਜ ਵੀ ਮੇਰੇ ਕੋਲ ਕੋਈ ਬੱਚਾ ਆਏ, ਕੋਈ ਵਿਅਕਤੀ ਆਏ, ਮੈਂ ਉਹਨੂੰ 1000 ਰੁਪਏ ਦਊਂਗਾ, ਉਹ 10 ਪੇੜ ਦਊਂਗਾ, ਉਹਨੂੰ ਲਗਾਏ, ਉਹਨੂੰ ਸੁਰੱਖਿਅਤ ਕਰੇ, ਠੀਕ ਹੈ, ਇਹ ਸਮੱਸਿਆ ਠੀਕ ਹੋ ਸਕਦੀ ਹੈ। ਕਮਿਟਮੈਂਟ ਦੀ ਲੋੜ ਹੈ ਆਪਣੀ ਜੀ।
ਜੀ ਸਰ, ਅੱਜ ਯੋਗ ਦਿਵਸ ਮਨਾਇਆ ਜਾ ਰਿਹਾ ਅੰਤਰਰਾਸ਼ਟਰੀ, ਕੀ ਕਹਿਣਾ ਚਾਹੋਗੇ?
ਅੰਤਰਰਾਸ਼ਟਰੀ ਯੋਗ ਦਿਵਸ ਸਾਡੇ ਭਾਰਤ ਦੀ ਪਹਿਲ ਕਦਮੀ ਤੇ ਹੀ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਮਾਨਿਅਤਾ ਮਿਲੀ ਸੀ UNO ਵੱਲੋਂ। ਔਰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਲਗਾਤਾਰ ਇੰਨੇ ਸਾਲ ਤੋਂ ਜਦ ਇਹ ਸ਼ੁਰੂ ਹੋਇਆ, ਅਸੀਂ ਲਗਾਤਾਰ KRM DAV college Nakodar ਵਿੱਚ ਮਨਾ ਰਹੇ ਹਾਂ ਔਰ ਅੱਜ ਵੀ ਇਸ ਬਹੁਤ ਉਤਸ਼ਾਹ ਦੇ ਨਾਲ ਇਹਨੂੰ ਮਨਾਇਆ ਗਿਆ ਹੈ। KRM DAV college Nakodar ਦੇ ਨਾਲ ਨਾਲ ਇੱਥੇ ਮਲਾਵੀ ਦੇਵੀ ਸਕੂਲ ਦੇ ਵਿਦਿਆਰਥੀ, ਇੱਥੇ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਦੇ ਵਿਦਿਆਰਥੀ ਔਰ ਮਦਰਜ਼ ਪ੍ਰਾਈਡ ਮਲਸੀਆਂ ਸਕੂਲ ਦੇ ਵਿਦਿਆਰਥੀ ਤੋਂ ਇਲਾਵਾ ਨਕੋਦਰ ਦੇ ਹੋਰ ਬਹੁਤ ਸਾਰੇ ਜਨਮਾਨਸ ਇਸ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ। ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸਾਰੇ ਜਥੇਬੰਦੀਆਂ ਨੇ, ਇੰਸਟੀਟਿਊਸ਼ਨਸ ਨੇ ਰਲ ਮਿਲ ਕੇ ਬੜੇ ਜੋਸ਼ ਔਰ ਉਤਸ਼ਾਹ ਦੇ ਨਾਲ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ।
ਜਿੱਥੇ ਤੱਕ ਗੱਲ ਹੈ, 21 ਪੰਜਾਬ ਬਟਾਲੀਅਨ ਐਨਸੀਸੀ ਦਾ ਵੀ ਬੜਾ ਵੱਡਾ ਯੋਗਦਾਨ ਹੈ, ਲਾਇਨਸ ਕਲੱਬ ਗ੍ਰੇਟਰ ਨਕੋਦਰ ਦਾ ਬੜਾ ਵੱਡਾ ਯੋਗਦਾਨ ਹੈ। ਔਰ ਇਸ ਯੋਗ ਦਿਵਸ ਤੇ ਅੱਜ ਇੱਕ ਵਿਲੱਖਣ ਕੰਮ ਅਸੀਂ ਇਹ ਵੀ ਕੀਤਾ ਕਿ ਜਿੰਨੇ ਵੀ ਪਾਰਟਿਸਪੈਂਟ ਆਏ ਹੈ, ਉਹਨਾਂ ਨੂੰ ਜਾਣ ਲੱਗੇ ਜਿਹੜੀ ਰਿਫਰੈਸ਼ਮੈਂਟ ਤਾਂ ਅਸੀਂ ਹਰ ਸਾਲ ਦਿੰਦੇ ਹਾਂ, ਲੇਕਿਨ ਇਸ ਵਾਰੀ ਅਸੀਂ ਬੂਟਿਆਂ ਦਾ ਲੰਗਰ ਵੀ ਲਾਇਆ, ਜਿਹੜਾ ਕਿ ਪੰਜਾਬ ਗਵਰਨਮੈਂਟ ਦੇ ਫੋਰੈਸਟ ਡਿਪਾਰਟਮੈਂਟ ਵੱਲੋਂ ਸਪਾਂਸਰ ਕੀਤੇ ਗਏ ਨੇ ਔਰ ਡੋਨਰਸ ਕਲੱਬ ਜਿਹੜੀ ਇੱਥੇ ਲੋਕਲ ਇੱਕ ਐਨਜੀਓ ਹੈ, ਉਹਦੇ ਰਾਹੀਂ ਅਸੀਂ ਇੱਕ ਇੱਕ ਬੂਟਾ ਵੀ ਜਿਹੜਾ ਜਿੰਨੇ ਪਾਰਟਿਸਪੈਂਟ ਨੂੰ ਅਸੀਂ ਦੇ ਰਹੇ ਹਾਂ। ਤੇ ਮੈਨੂੰ ਲੱਗਦਾ ਕਿ ਯੋਗ ਦੀ ਜਿਹੜੀ ਇਸ ਦਿਵਸ ਮਨਾਉਣ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ।